ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ। ਤੇ ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ ਤੇ ਸਾਰੇ ਸੂਟ ਨੇਗੇ ਅੱਜ ਆਫਰ ਤੇ ਰਹਿਣਗੇ। ਇਹ ਜਿਹੜੀ ਆਫਰ ਹੈਗੀ ਕੱਲ ਦੇ ਪੰਜ ਵਜੇ ਤੱਕ ਰਹੂਗੀ। ਉਸ ਤੋਂ ਬਾਅਦ ਫਿਰ ਇਹਨਾਂ ਦਾ ਜਿਸ ਰੇਟ ਤੇ ਆਪਾਂ ਸੂਟ ਸੇਲ ਕੀਤੇ ਨੇਗੇ ਉਸ ਰੇਟ ਤੇ ਮਤਲਬ ਸੇਲਿੰਗ ਹੋ ਜੂਗੀ ਇਹਨਾਂ ਦੀ। ਹੁਣ ਡਿਸਕਾਊਂਟ ਤੇ ਰਹਿਣਗੇ ਕੱਲ ਪੰਜ ਵਜੇ ਤੱਕ। ਆਰਡਰ ਨੇਗੇ ਜਿਹੜੇ ਆਪਣੇ ਤੁਸੀਂ ਫਾਸਟਲੀ ਦੇ ਦਿਓ। ਜਿਹੜਾ ਮੈਂ ਸੂਟ ਪਾਇਆ ਹੋਏਗਾ ਪਿਓਰ ਕਾਟਨ ਦਾ ਸੂਟ ਪਾਇਆ ਹੈਗਾ, ਈਸਟਾ ਬ੍ਰਾਂਡ ਦਾ ਪਾਇਆ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਬਹੁਤ ਲਾਈਟ ਵੇਟ ਫੈਬਰਿਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਹੈਗੀ। ਆਲ ਓਵਰ ਸੂਟ ਹੈਗਾ, ਸੇਮ ਪ੍ਰਿੰਟ ਨਹੀਂ ਹੈਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਬਾਰਾਂ ਸੌ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਕਾਟਨ ਦੀ, ਬਹੁਤ ਆਰਾਮਦਾਇਕ ਫੈਬਰਿਕ ਹੈਗਾ। ਤੇ ਇਹ ਇਦਾਂ ਦੇ ਜੇ ਤੁਸੀਂ ਸੂਟ ਲੈਣੇ ਨੇਗੇ ਤਾਂ ਤੁਸੀਂ
ਲੈ ਸਕਦੇ ਹੋਗੇ।
ਜੇ ਐਵੇਂ ਦੇ ਤੁਸੀਂ ਸੂਟ ਲੈਣਗੇ ਲੈਣੇ ਨੇਗੇ, ਸੇਮ ਪ੍ਰਿੰਟ ਨਹੀਂ ਹੋਣਾ ਹੈਗਾ ਤੇ ਤੁਸੀਂ ਤੁਹਾਨੂੰ ਕਲਰ ਹੋਰ ਮਿਲ ਜੂਗਾ ਤੇ ਸੇਮ ਕਲਰ ਵੀ ਨਹੀਂ ਹੋਣਾ ਹੈਗਾ। ਪਹਿਲਾਂ ਮੈਂ ਤੁਹਾਨੂੰ ਇਹਦੇ ਨਾਲ ਦੇ ਸੂਟ ਦਿਖਾ ਦਿੰਦੀ ਹਾਂ। ਜੇ ਤੁਸੀਂ ਐਵੇਂ ਦੇ ਸੂਟ ਲੈਣਾ ਚਾਹੁੰਦੇ ਤਾਂ ਆਰਡਰ ਨੇਗੇ ਜਿਹੜੇ ਫਾਸਟਲੀ ਕਰ ਦਿਓ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਾਢੇ ਬਾਰਾਂ ਸੌ ਪਲੱਸ ਸ਼ਿਪਿੰਗ ਹੈ। ਤੁਸੀਂ ਸੂਟ ਦੇਖੋ, ਬਹੁਤ ਜ਼ਿਆਦਾ ਸੋਹਣੇ ਨੇ, ਈਸਟਾ ਬ੍ਰਾਂਡ ਦੇ ਰਹਿਣਗੇ, ਮਸਟਰਡ ਸ਼ੇਡ ਆ ਜਾਊਗਾ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ, ਬਹੁਤ ਲਾਈਟ weight ਹੈਗਾ, ਗਰਮੀਆਂ ਲਈ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਇਦਾਂ ਹੀ ਰਹੂਗਾ ਜੀ, ਮਸਟਰਡ ਸ਼ੇਡ ਰਹੂਗਾ ਪਹਿਲਾਂ ਤੇ ਇਹਨੂੰ ਤੁਸੀਂ ਇਦਾਂ ਸਿਲਾਈ ਕਰਕੇ ਦੇਖੋ ਜਿਵੇਂ ਮੈਂ ਪਾਇਆ ਹੋਇਆ ਹੈਗਾ, ਐਵੇਂ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਣਾ ਇਹਨੇ ਸਟਿਚ ਹੋਣ ਤੋਂ ਬਾਅਦ। ਲਓ ਜੀ,
ਲਓ ਜੀ, ਸਕਰੀਨਸ਼ਾਟ ਲੈ ਲਵੋ।
ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਫੈਬਰਿਕ ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ ਵੀ ਜਿੰਨਾ ਵੀ ਮੈਂ ਦੱਸਾਂ ਉਨਾ ਹੀ ਥੋੜਾ, ਵੀ ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਨੈਕਸਟ ਕਲਰ ਆ ਜਾਊਗਾ ਜੀ, ਫਰੋਜ਼ੀ ਆ ਜਾਊਗਾ ਇਹਦੇ ਵਿੱਚ। ਤੇ ਇਹਦੇ ਨਾਲ ਵੀ ਦੇਖੋ ਤੁਸੀਂ ਬੇਸ ਨਾਲ ਦੀ ਮੈਂ ਕੋਟੇ ਦਾ ਦੁਪੱਟਾ ਲਿਆਗਾ, ਤੁਸੀਂ ਵੀ ਕੋਟੇ ਦਾ ਦੁਪੱਟਾ ਰੱਖ ਸਕਦੇ ਹੋਗੇ, ਬੇਸ ਨਾਲ ਦਾ ਹੀ ਰੱਖ ਸਕਦੇ ਹੋਗੇ। ਪ੍ਰਾਈਸ ਆ ਜਿਹੜਾ ਸਾਢੇ ਬਾਰਾਂ ਸੌ ਰਹੂਗਾ ਇਹਨਾਂ ਦਾ ਈਸਟ ਵਾਲਿਆਂ ਦਾ। ਤੇ ਨੈਕਸਟ ਹੈਗਾ ਗ੍ਰੇ ਪ੍ਰਿੰਟ ਹੈਗਾ, ਦੇਖੋ ਤੁਸੀਂ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੀ ਹੈਗੀ। ਫਿਰ ਆ ਜਾਊਗਾ ਜੀ ਬਹੁਤ ਜ਼ਿਆਦਾ ਸੋਹਣਾ ਸ਼ੇਡ ਆ ਜਾਊਗਾ, ਰਸਟ ਰਸਟ ਜਿਹਾ ਸ਼ੇਡ ਹੈਗਾ, ਮਹਿਰੂਨ ਜਿਹਾ। ਤੇ ਇਹ ਵੀ ਮਤਲਬ ਜਿਹੜਾ ਮੈਂ ਪਾਇਆ ਹੋਇਆ ਉਹਦੇ ਨਾਲ ਦਾ ਹੀ ਪ੍ਰਿੰਟ ਹੈਗਾ ਇਹ ਵਾਲਾ, ਬਸ ਕਲਰ ਚੇਂਜ ਹੈਗਾ। ਲਓ ਜੀ, ਫਾਸਟਲੀ ਆਰਡਰ ਕਰ ਦਿਓ ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋਗੇ ਤੇ ਕਾਫੀ ਜ਼ਿਆਦਾ ਮਤਲਬ ਆਰਾਮਦਾਇਕ ਹੈ, ਜਿਵੇਂ ਕਿ ਗਰਮੀ ਪੈ ਰਹੀ ਹੈਗੀ ਆਪਣੇ ਉਸ ਅਕੋਰਡਿੰਗ ਇਹ ਜਿਹੜਾ ਫੈਬਰਿਕ ਹੈਗਾ ਬਹੁਤ ਜ਼ਿਆਦਾ ਆਰਾਮਦਾਇਕ ਫੈਬਰਿਕ ਹੈ ਇਹ ਵਾਲਾ।
ਲਓ ਜੀ, ਠੀਕ ਹੈ ਜੀ, ਇਹ ਸਾਢੇ ਬਾਰਾਂ ਸੌ ਦੇ ਵਿੱਚ ਸੂਟ ਮਿਲਣਗੇ ਤੁਹਾਨੂੰ। ਤੇ ਹੁਣ ਆਪਾਂ ਦਿਖਾਉਣੇ ਆਂਗੇ ਜਿਹੜਾ ਪ੍ਰਾਈਸ ਇੱਕ ਹਜ਼ਾਰ ਪੰਜਾਹ ਰਹੂਗਾ ਸਾਰੇ ਸੂਟਾਂ ਦਾ। ਤੇ ਆਰਡਰ ਹੈਗਾ ਜਿਹੜਾ ਪਲੀਜ਼ ਹੈ ਨਾ ਆਪਣਾ ਫਾਸਟਲੀ ਕਰ ਦਿਓ, ਤੇ ਕੱਲ ਪੰਜ ਵਜੇ ਤੱਕ ਇਹਨਾਂ ਦੀ ਆਫਰ ਰਹੂਗੀ, ਤੇ ਇਸ ਤੋਂ ਬਾਅਦ ਇਹ ਫਿਰ ਉਸੇ ਰੇਟ ਤੇ ਹੋ ਜਾਣਗੇ ਸੇਮ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ, ਰਾਮ ਟੈਕਸ ਦੇ ਸੂਟ ਨੇਗੇ। ਤੁਸੀਂ ਦੇਖ ਸਕਦੇ ਹੋਗੇ ਰਸਟ ਸ਼ੇਡ ਦੇ ਵਿੱਚ ਮੈਚਿੰਗ ਆਲ ਓਵਰ ਸਾਰਿਆਂ ਦਾ ਸੇਮ ਰਹੂਗਾ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਨਾਲ ਰਹੂਗੀ ਪਲੇਨ ਬਾਟਮ ਰਹੂਗੀ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਤੇ ਨੈਕਸਟ ਹੈਗਾ ਜੀ ਇਹ ਵਾਲਾ ਪ੍ਰਿੰਟ ਰਹੂਗਾ, ਇਸ ਤਰ੍ਹਾਂ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ ਇਹ ਵੀ ਦੇਖੋ। ਤੇ ਇਹਦੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ। ਮਤਲਬ ਫੈਬਰਿਕ ਦੀ ਕੁਆਲਿਟੀ ਨਾਲੇ ਬ੍ਰਾਂਡ ਹੈ, ਨਾਲੇ ਪ੍ਰਾਈਸ ਠੀਕ ਹੈਗਾ। ਫੈਬਰਿਕ ਦੀ ਕੁਆਲਿਟੀ ਇੰਨੀ ਕੁ ਜ਼ਿਆਦਾ ਵਧੀਆ ਜਿੰਨੀ ਵੀ ਤੁਸੀਂ ਕਹਿ ਦਿਓ ਇਹਨਾਂ ਦੀ। ਲਓ ਜੀ, ਫਿਰ ਨੈਕਸਟ ਸ਼ੇਡ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪਲੇਨ ਬਾਟਮ ਰਹੂਗੀ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ। ਲਓ ਜੀ, ਦੇਖੋ ਪ੍ਰਿੰਟ। ਫਿਰ ਆ ਜਾਊਗਾ ਜੀ ਫਰੋਜ਼ੀ ਸ਼ੇਡ ਆ ਜਾਊਗਾ ਉਹਦੇ ਨਾਲ ਦਾ। ਬਸ ਇਹ ਮੈਂ ਤਾਂ ਆਫਰ ਲਾਈ ਹੈ ਕਿਉਂਕਿ ਮੇਰੇ ਕੋਲ ਇੱਕ ਸੂਟ ਹੈ ਜਾਂ ਦੋ ਸੂਟ ਨੇਗੇ ਇਹਨਾਂ ਦੇ ਵਿੱਚੋਂ, ਤਾਂ ਕਰਕੇ ਆਪਾਂ ਆਫਰ ਤੇ ਕੱਢੇ ਨੇਗੇ ਸੂਟ। ਲਓ ਜੀ, ਫਿਰ ਆ ਜਾਊਗਾ ਗ੍ਰੀਨ ਮੈਚਿੰਗ ਸੂਟ ਹੈ ਇਹ ਵਾਲਾ ਇਸ ਤਰ੍ਹਾਂ। ਲਓ ਜੀ, ਇੱਕ ਹਜ਼ਾਰ ਪੰਜਾਹ, ਇਹ ਰੀਵਾ ਬ੍ਰਾਂਡ ਦਾ ਹੈਗਾ। ਤੇ ਇਹ ਵਾਲਾ ਵੀ ਰਹੇਗਾ ਰੀਵਾ ਬ੍ਰਾਂਡ ਦੇ ਨਾਲ ਦਾ ਮੇਰਾ ਸੂਟ ਹੈਗਾ ਬਿਲਕੁਲ ਸੇਮ। ਲਓ ਜੀ, ਇਸ ਤਰ੍ਹਾਂ ਦੇਖੋ ਪ੍ਰਿੰਟ ਹੈ ਇਹਦਾ। ਫਿਰ ਆ ਜਾਊਗਾ ਜੀ ਇਹ ਆ ਜਾਊਗਾ ਮਸਟਰਡ ਸ਼ੇਡ ਆ ਜਾਊਗਾ ਇਹਦੇ ਵਿੱਚ। ਇਹ ਸ਼ੇਡ ਬਹੁਤ ਜ਼ਿਆਦਾ ਸੋਹਣਾ, ਆਲ ਓਵਰ ਪ੍ਰਿੰਟ ਹੈਗਾ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ। ਇੱਕ ਲਓ ਸੂਟ, ਦੋ ਲਓ, ਚਾਰ ਲਓ, ਜਿੰਨੇ ਮਰਜ਼ੀ ਲਓ, ਪ੍ਰਿੰਟਿੰਗ ਡਿਜ਼ਾਈਨ ਅਲੱਗ-ਅਲੱਗ ਹੈ। ਫਿਰ ਮਹਿਰੂਨ ਸ਼ੇਡ, ਇਹ ਮੈਚਿੰਗ ਹੈਗਾ, ਇਸ ਤਰ੍ਹਾਂ ਮੈਚਿੰਗ ਰਹੂਗਾ। ਲਓ ਜੀ, ਇਹ ਮੈਚਿੰਗ ਹੈ। ਮੈਚਿੰਗ ਤੇ ਆਲ ਓਵਰ ਦਾ ਪ੍ਰਾਈਸ ਰਹੂਗਾ ਸੇਮ ਇੱਕ ਹਜ਼ਾਰ ਪੰਜਾਹ। ਫਿਰ ਬਲੂ ਆ ਜਾਊਗਾ, ਦੇਖੋ ਆ ਵੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਲਰ ਵੀ। ਫਿਰ ਇਸ ਤੋਂ ਬਾਅਦ ਆ ਜਾਊਗਾ ਇਹ ਵਾਲਾ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ, ਨਾਲ ਇਦਾਂ ਦੀ ਬਾਟਮ ਹੈ, ਰੀਵਾ ਬ੍ਰਾਂਡ ਦਾ ਇਹ ਵਾਲਾ। ਲਓ ਜੀ, ਸਕਰੀਨਸ਼ਾਟ ਹੈ ਜਿਹੜਾ ਦੂਰ ਤੋਂ ਲੈ ਲਿਓ, ਕਿਉਂਕਿ ਅੱਜ ਮੈਂ ਜ਼ਿਆਦਾ ਖੋਲ ਕੇ ਸੂਟ ਤੁਹਾਨੂੰ ਤਾਂ ਨਹੀਂ ਦਿਖਾ ਰਹੀ, ਕਿਉਂਕਿ ਸੂਟ ਮੈਂ ਕਾਫੀ ਪਾਉਣੇ ਨੇਗੇ, ਤਾਂ ਕਰਕੇ। ਲਓ ਜੀ, ਇਹ ਆ ਜਾਊਗਾ ਬੋਟਲ ਗ੍ਰੀਨ ਕਲਰ, ਇਹ ਵੀ ਤੁਸੀਂ ਦੇਖੋ ਪ੍ਰਿੰਟ। ਫਿਰ ਆ ਜਾਊਗਾ ਜੀ ਰਸਟ, ਮੈਚਿੰਗ ਸੂਟ ਹੈ ਇਦਾਂ ਦੇਖੋ।
ਫਿਰ ਆ ਜਾਊਗਾ ਰਸਟ, ਇਹ ਆਲ ਓਵਰ ਸੂਟ ਹੈਗਾ, ਦੇਖੋ ਇੱਕ ਹਜ਼ਾਰ ਪੰਜਾਹ। ਫਿਰ ਬਲੈਕ, ਵਾਹਿਗੁਰੂ, ਫਿਰ ਬਰਾਊਨ, ਤੁਸੀਂ ਦੇਖ ਸਕਦੇ ਹੋ ਕਲਰ, ਸਾਰੇ ਪ੍ਰਿੰਟ ਕਲਰ ਬਹੁਤ ਜ਼ਿਆਦਾ ਸੋਹਣੇ ਰਹਿਣਗੇ। ਫਰੋਜ਼ੀ, ਲਓ ਜੀ ਇਸ ਤਰ੍ਹਾਂ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਮਹਿੰਦੀ ਸ਼ੇਡ ਆ ਜਾਊਗਾ। ਦੇਖੋ ਇਹ ਲੋਟ ਨੇਗੇ ਪੂਰੇ, ਹੋਰ ਲੈ ਕੇ ਆਏ ਆਪਾਂ ਇੱਕ ਹਜ਼ਾਰ ਪੰਜਾਹ ਵਾਲੇ ਪ੍ਰਾਈਸ ਦੇ ਵਿੱਚ ਨੇਗੇ, ਜਿਹੜੇ ਆਪਾਂ ਪਹਿਲਾਂ ਸੂਟ ਪਾਏ ਸੀਗੇ ਉਹਦੇ ਵਿੱਚ ਨੇ। ਭੈਣਾਂ ਬਹੁਤ ਮੰਗਦੀਆਂ ਸੀ ਵੀ ਸਾਨੂੰ ਠੀਕ ਪ੍ਰਾਈਸ ਦੇ ਸੂਟ ਚਾਹੀਦੇ ਨੇਗੇ, ਤਾਂ ਤੁਸੀਂ ਲੈ ਸਕਦੇ ਹੋਗੇ, ਕਿਉਂਕਿ ਕਈ ਭੈਣਾਂ ਹੁੰਦੀਆਂ ਨੇ ਵੀ ਸਾਨੂੰ ਥੋੜ੍ਹੇ ਵਧੀਆ ਸੂਟ ਚਾਹੀਦੇ ਹੁੰਦੇ, ਕਈ ਭੈਣਾਂ ਹੁੰਦੀਆਂ ਨੇ ਸਾਨੂੰ ਜ਼ਿਆਦਾ ਵਧੀਆ ਚਾਹੀਦੇ ਹੁੰਦੇ ਨੇ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈਗੀ, ਬਸ ਵੀਡੀਓ ਪੈਂਦੀ ਰਹਿੰਦੀ ਵਿੱਚ ਦੀ ਆਪਾਂ ਲੋ ਪ੍ਰਾਈਸ ਦੇ ਵੀ ਪਾਉਣੇ ਆਂਗੇ, ਕਿਉਂਕਿ ਸਾਰੀਆਂ ਭੈਣਾਂ ਹਨਾ ਜਿੱਦਾਂ ਦੀ ਵੀ ਚੋਇਸ ਰੱਖਦੀਆਂ ਨੇਗੀਆਂ ਆਪਦੀ ਵੀ ਅਸੀਂ ਇਸ ਤਰ੍ਹਾਂ ਦੇ ਸੂਟ ਲੈਣੇਗੇ, ਉੱਦਾਂ ਉੱਦਾਂ ਆਪਾਂ ਵੀਡੀਓ ਪਾਈ ਜਾਂਦੇ ਆਂਗੇ, ਉਹਦੇ ਵਿੱਚ ਸੂਟ ਨੇਗੇ ਜਿਹੜੇ ਉਹ ਲਈ ਜਾਂਦੇ ਨੇ। ਲਓ ਜੀ ਦੇਖੋ, ਮੈਂ ਤੀਲ ਦੇ ਪ੍ਰਿੰਟ ਪਾਏ ਸੀਗੇ, ਉਸ ਤੋਂ ਬਾਅਦ ਮੈਂ ਦਸ ਤੋਂ ਬਾਰਾਂ ਸੂਟਾਂ ਦਾ ਰਿਪੀਟ ਆਰਡਰ ਦਿੱਤਾ ਗਾ। ਇੰਨਾ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਮੈਚਿੰਗ ਸੂਟ ਵੀ ਸੇਲ ਹੋਏ ਨੇਗੇ ਆਪਣੇ, ਆਲ ਓਵਰ ਵੀ ਹੋਏ ਨੇਗੇ ਤੇ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਲਾਈਟ ਵੇਟ ਟੀਸਟਾ ਬ੍ਰਾਂਡ ਦਾ ਹੈਗਾ ਨਾਲੇ। ਲਓ ਜੀ ਆਹ ਵਾਲਾ ਇੱਕ ਆ ਜਾਊਗਾ ਜੀ ਫਰੋਜ਼ੀ ਕਲਰ, ਬਹੁਤ ਜ਼ਿਆਦਾ ਸੋਹਣੇ ਨੇਗੇ ਘਰ ਪਾਉਣ ਨੂੰ ਸੂਟ। ਜੇ ਤੁਸੀਂ ਲੈਣਾ ਚਾਹੁੰਦੇ ਹੋ ਇਹਨਾਂ ਦੇ ਵਿੱਚੋਂ ਲਓ, ਜ਼ਰੂਰ ਟਰਾਈ ਕਰੋ ਤੇ ਫੈਬਰਿਕ ਦੀ ਕੁਆਲਿਟੀ ਹੈ ਜਿਹੜੀ ਬਹੁਤ ਵਧੀਆ ਹੈਗੀ। ਲਓ ਜੀ ਆ ਮੈਂ ਵੀਅਰ ਕੀਤਾ ਹੋਇਆ ਸੀਗਾ, ਉਹਦੇ ਨਾਲ ਦਾ ਆਪਾਂ ਲੋਟ ਹੈ ਜਿਹੜਾ ਮੰਗਵਾਇਆ ਹੈਗਾ, ਪਹਿਲਾਂ ਹੈ ਨਹੀਂ ਸੀਗਾ, ਹੁਣ ਆਪਾਂ ਲੋਟ ਮੰਗਵਾਇਆ ਹੈਗਾ, ਇਹ ਤੁਸੀਂ ਲੈ ਸਕਦੇ ਹੋ। ਇਹ ਵੀ ਇੱਕ ਹਜ਼ਾਰ ਦੇ ਵਿੱਚ ਹੀ ਹੈ ਪ੍ਰਾਈਜ਼। ਲਓ ਜੀ ਯੈਲੋ, ਇਹ ਵੀ ਲੋਟ ਆਇਆ ਆਪਣੇ ਕੋਲੇ। ਇੱਕ ਔਰੇਂਜ ਸੂਟ ਦਾ ਰਹਿ ਗਿਆ ਬਸ, ਬਾਕੀ ਸਾਰੇ ਆਪਣੇ ਕੋਲੇ ਆ ਚੁੱਕੇ ਨੇ ਰਿਪੀਟ। ਦੇਖੋ ਇਹ ਵਾਲਾ ਸਕਰੀਨਸ਼ਾਟ ਲੈ ਲਿਓ, ਬਸ ਆਪਣਾ ਆਰਡਰ ਹੈ ਜਿਹੜਾ ਜਲਦੀ ਕਰ ਦਿਓ। ਦੇਖੋ ਫਰੋਜ਼ੀ, ਇਹ ਸਾਰੇ ਲੋਟ ਮੰਗਾਏ ਨੇ ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਸੂਟਾਂ ਦੀ, ਬਹੁਤ। ਲਓ ਜੀ ਆ ਮਹਿੰਦੀ ਹੋ ਗਿਆ, ਫਰੋਜ਼ੀ ਹੋ ਗਿਆ, ਇਹ ਵੀ ਮੈਂ ਤੁਹਾਨੂੰ ਦਿਖਾ ਚੁੱਕੀ ਆਂਗੀ। ਆਹ ਦੇਖੋ ਪਿੰਕ, ਇਹ ਵੀ ਬੜਾ ਸੋਹਣਾ ਹੈਗਾ ਸੂਟ, ਬਹੁਤ ਸੋਹਣਾ ਹੈਗਾ। ਤੇ ਫਰੋਜ਼ੀ ਸਾਰੇ ਮੈਂ ਤੁਹਾਨੂੰ ਦਿਖਾ ਚੁੱਕੀ ਹੈਗੀ। ਬਸ ਜਿਹੜਾ ਮੈਂ ਵੀਅਰ ਕੀਤਾ ਹੋਇਆ ਹੈਗਾ ਇਹਦੇ ਨਾਲ ਦਾ ਸੂਟ ਤੁਹਾਨੂੰ ਸਾਢੇ ਬਾਰਾਂ ਸੌ ਦਾ ਮਿਲੂਗਾ, ਕਿਉਂਕਿ ਇਹ ਥੋੜ੍ਹੀ ਜਿਹੀ ਕੁਆਲਿਟੀ ਪੱਖੋਂ ਹਾਈ ਹੈਗਾ ਤੇ ਕੁਆਲਿਟੀ ਇਹਨਾਂ ਦੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਬਸ ਵੀ ਐਂ ਸੀਗਾ ਕੋਈ ਇੱਕ ਸੂਟ ਰਹਿੰਦਾ ਸੀ ਮੇਰੇ ਕੋਲੇ, ਕੋਈ ਦੋ ਰਹਿੰਦੇ ਸੀਗੇ। ਮੈਨੂੰ ਇਹ ਸੀਗਾ ਵੀ ਚਲੋ ਹਨਾ ਵੀ ਕਈ ਭੈਣਾਂ ਵੀ ਚਲੋ ਜ਼ਿਆਦਾ ਪੈਸੇ ਨਹੀਂ ਲਗਾਉਂਦੀਆਂ ਹੈਗੇ, ਵੀ ਆਪਾਂ ਆਫਰ ਦੇ ਵਿੱਚ ਸੂਟ ਕਾਢ ਦਿੰਦੇ ਆਂਗੇ। ਇੱਕ ਇੱਕ ਦੋ ਦੋ ਸੂਟ ਮੇਰੇ ਕੋਲੇ ਹੈਗੇ ਸੀਗੇ, ਚਲੋ ਉਹ ਲੈ ਲੈਣਗੇ ਹਨਾ। ਤੇ ਕਾਫੀ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ WhatsApp ਤੇ, ਅਸੀਂ ਸੂਟ ਲੈਣਾ ਚਾਹੁੰਦੇ ਆਂਗੇ, ਸਾਡੇ ਬਜਟ ਤੇ ਲੈ ਕੇ ਆਓ ਹਨਾ। ਤੇ ਇਸ ਤੋਂ ਲੋ ਬਜਟ ਜੇ ਆਪਾਂ ਲੈ ਕੇ ਆਵਾਂਗੇ ਪੰਜ ਛੇ ਸੌ ਵਾਲੇ ਸੂਟ, ਉਹ ਮੇਰੇ ਕੋਲੇ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਬਾਹਲੀ ਜ਼ਿਆਦਾ ਮਤਲਬ ਲੋ ਹੁੰਦੀ ਹੈਗੀ ਵੀ ਕੁਛ ਵੀ ਨਹੀਂ ਹੁੰਦਾ, ਜਾਨ ਵੀ ਨਹੀਂ ਹੁੰਦੀ ਕੱਪੜੇ 'ਚ। ਥੋੜ੍ਹਾ ਜਿਹਾ ਐਵੇਂ ਹੁੰਦਾ ਵੀ ਮਟੀਰੀਅਲ ਪੱਖੋਂ ਨਾ ਵੀ ਹੰਢਣ ਵਾਲਾ ਸੂਟ ਹੋਵੇ, ਉਸ ਤਰ੍ਹਾਂ ਦਾ ਆਪਾਂ ਫੈਬਰਿਕ ਹੈ ਜਿਹੜਾ ਲੈ ਕੇ ਆਉਂਦੇ ਹੁੰਦੇ ਆਂਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ ਕਿਉਂਕਿ ਸੂਟ ਨੇਗੇ ਬਹੁਤ ਲਿਮਟਿਡ ਜਿੰਨੇ, ਜ਼ਿਆਦਾ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।